ਪਹਿਲਾ ਤੁਸੀਂ ਇਹ ਤਸਵੀਰਾਂ ਦੇਖੋ ਜਿਸ ਵਿੱਚ ਇਹ ਸ਼ਖਸ ਆਪਣੇ ਬਾਗ ਦੀ ਸਫਾਈ ਕਰ ਰਿਹਾ ਹੈ। ਯਾ ਪਪੂ ਸੱਚੀਓ ਕੈਂਟ ਬੰਦਾ ਵੀਰੇ ਤੂੰ ਬਹੁਤ ਮੈਂ ਤਾਂ ਉਹੀ ਤੇਰੀਆਂ ਫੋਟੋਆਂ ਤੇ ਕਮੈਂਟ ਕਰੀ ਜਾਂਦਾ ਸੀ ਹੁਣ ਤੱਕ ਜਾਲੀ ਜੇ। ਦਿਲ ਖੁਸ਼ ਹੋ ਗਿਆ ਦੇਖ ਕੇ ਆ ਸੇਵਾ ਆ ਮਾੜੀ ਸ਼ਕਲ ਦਿਖਾਈ ਆਪਣੀ ਉੱਪਰ ਨੂੰ ਗਾਵੀ ਮੂੰਹ ਗੱਡੀ ਥੱਲੇ ਨਾ ਆ ਜੀ। ਆ ਇਹ ਤਸਵੀਰਾਂ ਤਾਂ ਤੁਸੀਂ ਦੇਖ ਹੀ ਲਈਆਂ ਹੁਣ ਇਸ ਸ਼ਖਸ ਦੇ ਲਾਈਵ ਹੋ ਕੇ ਰੋਣ ਦੀਆਂ ਇਹ ਤਸਵੀਰਾਂ ਵੀ ਦੇਖੋ। ਪਰ ਮੇਰੀ ਦੁਕਾਨ ਤੇ ਆ ਕੇ ਤਿੰਨੋ ਮੇਰੀ ਬੇਇੱਜ਼ਤੀ ਕਰਕੇ ਗਏ ਨੇ ਮੈਨੂੰ ਮੇਰੇ ਬੱਚਿਆਂ ਨੂੰ ਮਾਰਨ ਤੱਕ ਦਾ ਦੋਸਤੋ ਮੈਂ ਮਾਫੀ ਚਾਹੁੰਦਾ ਕਿ ਮੈਂ ਜਿਆਦਾ ਦੋਸਤੋ ਮੈਨੂੰ ਅੱਜ ਦੁਨੀਆ ਛੱਡਣੀ ਪਊਗੀ ਨਹੀਂ ਪਊਗੀ ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਦਰਅਸਲ ਮਾਮਲਾ ਕੀ ਹੈ ਤਸਵੀਰਾਂ ਚ ਰੋ ਰੋ ਕੇ ਦੁਹਾਈ ਦੇ ਰਹੇ ਇਸ ਵਿਅਕਤੀ ਦਾ ਨਾਂ ਪੰਕਜ ਪੱਪੂ ਹੈ ਜੋ ਕਿ ਨਾਭਾ ਰਿਆਸਤ ਦੇ 22 ਨੰਬਰ ਵਾਰਤੋਂ ਮਹਿਲਾ ਕਾਉਂਸਲਰ ਸੁਜਾਤਾ ਚਾਵਲਾ ਦਾ ਪਤੀ ਹੈ ਪੰਕਜ ਪੱਪੂ ਦਾ ਇਲਜ਼ਾਮ ਹੈ ਕਿ ਉਸਨੇ ਬੀਤੇ ਦਿਨੀ ਆਪਣੀ ਫੇਸਬੁੱਕ ਪੋਸਟ ਪਾਈ ਸੀ ਜਿਸ ਚ ਉਸਨੇ ਲਿਖਿਆ ਸੀ ਕਿ ਪਿਛਲੇ ਸਾਲ ਮਾਤਾ ਨੈਣਾ ਦੇਵੀ ਮੰਦਿਰ ਦੇ ਜਾਗਰਣ ਚ ਨਗਰ ਕੌਂਸਲ ਪ੍ਰਧਾਨ ਰਜਨੀਸ਼ ਸ਼ੈਂਟੀ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਉਹ ਨੈਣਾ ਦੇਵੀ ਮੰਦਿਰ ਵਾਲੀ ਗਲੀ 1 ਮਹੀਨੇ ਚ ਬਣਾ ਦੇਣਗੇ ਪਰ 1 ਸਾਲ ਬੀਤ ਜਾਣ ਦੇ ਬਾਵਜੂਦ ਇਹ ਗਲੀ ਨਹੀਂ ਬਣੀ ਜਿਸ ਕਰਕੇ ਨਗਰ ਕੌਂਸਲ ਦੇ ਪ੍ਰਧਾਨ ਰਜਨੀਸ਼ ਸ਼ੈਂਟੀ ਨੇ ਆਪਣੇ ਸਾਥੀਆਂ ਸਮੇਤ ਦੁਕਾਨ ਤੇ ਆ ਕੇ ਮੇਰੀ ਕੁੱਟਮਾਰ ਕੀਤੀ ਹੈ ਪੰਕਜ ਪੱਪੂ ਦਾ ਪਹਿਲਾਂ ਇਹ ਲਾਈਵ ਦੇਖੋ ਬਾਬੇ ਦਾ ਨਗਰ ਕੌਂਸਲ ਪ੍ਰਧਾਨ ਰਜਨੀਸ਼ ਮਿੱਤਲ ਸ਼ੈਂਟੀ ਨਾਲ ਉਹਦੇ ਟਰੱਕ ਯੂਨੀਅਨ ਹਨੀ ਤੇ ਨਾਲ ਉਹਦੇ ਚਿੰਦੀ ਐਮਸੀ ਮੇਰੇ ਤੇ ਹਮਲਾ ਤੇ ਜਿਹੜਾ ਹਮਲੇ ਦਾ ਮੇਨ ਕਾਰਨ ਹੈ ਉਹ ਇਸ ਕਰਕੇ ਕੀਤਾ ਗਿਆ ਕਿਉਂਕਿ ਮੈਨੇ ਫੇਸਬੁੱਕ ਤੇ ਇਹ ਲਿਖ ਕੇ ਪਾਇਆ ਸੀ ਕਿ 1 ਸਾਲ ਹੋ ਗਿਆ ਨਾਇਣਾ ਦੇਵੀ ਮੰਦਿਰ ਗਲੀ ਵਾਲੇ ਪਿੱਟਰੇ ਨੇ ਕਿ ਸਾਡੀ ਗਲੀ ਬਣਵਾ ਦਿਓ 1 ਸਾਲ ਪਹਿਲਾਂ ਰਜਨੀਸ਼ ਮਿੱਤਲ ਸ਼ੰਟੀ ਪ੍ਰਧਾਨ ਨਗਰ ਕੌਂਸਲ ਨਾਬਾ ਉੱਥੇ ਪਿਛਲੇ ਸਾਲ ਜਾਗਰਨ ਦੇ ਵਿੱਚ ਇਹ ਵਾਦਾ ਕਰਕੇ ਗਏ ਸੀ ਕਿ ਮੈਂ ਇਹ ਗਲੀ 1 ਮਹੀਨੇ ਦੇ ਵਿੱਚ ਵੀ ਮਾਲੇ ਵਾਲਿਆਂ ਨੇ ਫੇਰ ਮੈਨੂੰ ਜਾਗਰਨ ਤੇ ਬੁਲਾਇਆ ਉੱਥੇ ਆ ਕੇ ਗਲੀ ਦੀ ਗੱਲ ਹੋਈ ਪਰ ਮੇਰੇ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ ਜਿਸ ਕਰਕੇ ਮੈਨੂੰ ਮਜਬੂਰ ਹੋ ਕੇ ਫੇਸਬੁੱਕ ਤੇ ਲਿਖ ਕੇ ਪਾਣਾ ਗਿਆ ਕਿ ਮੈਂ ਮਾਫੀ ਚਾਹੁੰਨਾ ਪ੍ਰਧਾਨ ਸਾਹਿਬ 1 ਸਾਲ ਦਾ ਪਹਿਲਾਂ ਜਾਗਰਨ ਤੇ ਵਾਦਾ ਕਰਕੇ ਗਏ ਸੀ ਇੱਕ ਮਹੀਨੇ ਸੜਕ ਬਣ ਜੂਗੀ ਪਰ ਅਜ ਤੱਕ ਦੋਸਤੋ ਇਹਨਾਂ ਨੇ ਆ ਕੇ ਮੇਰੇ ਤੇ ਹੱਥ ਚੱਕਿਆ ਚਿੰਦੀ ਤੇ ਟਰੱਕ ਸੰਟੀ ਨੇ ਆ ਕੇ ਮੇਰੇ ਥੱਪੜ ਮਾਰੇ ਨੇ ਮੈਂ ਦੋਸਤੋ ਮੈਂ ਮੈਂ ਕੀ ਕਰ ਮੈਂ ਕੀ ਨਾ ਕਰਦਾ ਮੈਂ ਨਾਣਾ ਦੇਵ ਮੰਦਿਰ ਦੀ ਗਲੀ ਪਿੱਛੇ ਜੇ ਮੈਂ ਨਾਣਾ ਦੇਵ ਮੰਦਿਰ ਗਲੀ ਪਿੱਛੇ ਇੱਕ ਸਾਲ ਹੋ ਗਿਆ ਮੇਰੀ ਤਾਂ ਕੋਈ ਲੜਾਈ ਹੋਣੀ ਮੈਂ ਆਪਣੇ ਬਾੜ ਦੇ ਕੰਮਾਂ ਲਈ ਸਿਰਫ ਲੜ ਲੜ ਕੁੱਤਾ ਮੈਂ ਐਪਸ ਦੀ ਮੈਂ ਮਹਿਸੂਸ ਨਹੀਂ ਮੇਰ ਤੋਂ ਬੇਇੱਜ਼ਤੀ ਜਿਹੜੀ ਆ ਮੇਰ ਤੋਂ ਹੁਣ ਚੱਲ ਜੱਲੀ ਨਹੀਂ ਜਾ ਰਹੀ ਇਹਨਾਂ ਨੇ ਮੇਰੀ ਦੁਕਾਨ ਤੇ ਆ ਕੇ ਮੇਰੇ ਸਿਰ 'ਤੇ ਧੱਪੜ ਮਾਰਿਆ ਕਿਉਂਕਿ ਮੈਂ ਨਾਣਾ ਦੇ ਮੰਦਰ ਵਾਲੀ ਗਲੀ ਪਿੱਛੇ ਬੇਸ ਗੱਲ ਕੀਤੀ ਕਿ ਇਹ ਗਲੀ ਬਣਾਈ ਜਾਵੇ ਮੈਂ ਆਪਣੇ ਕੁਝ ਐਮਸੀ ਪਰਵਾਂ ਨੂੰ ਵੀ ਫੋਨ ਕਰਕੇ ਦੱਸਿਆ ਕਿ ਮੈਨੂੰ ਮੇਰੀ ਦੁਕਾਨ ਤੇ ਕੁੱਟ ਕੇ ਗਏ ਨੇ ਤੇ ਮੈਨੂੰ ਕੁਝ ਵੀਰਾਂ ਨੇ ਸਲਾਹ ਵੀ ਦਿੱਤੀ ਹੈ ਕਿ ਪੁਲਿਸ ਰਿਪੋਰਟ ਕਰਾਈ ਜਾਵੇ ਵੀ ਤੇਰੀ ਦੁਕਾਨ ਤੇ ਕੁੱਟ ਕੇ ਗਏ ਨੇ ਜੇ ਮੈਂ ਝੂਠ ਬੋਲਦਾ ਤਾਂ ਮੇਰੇ ਦੁਕਾਨ ਤੇ ਨੇੜੇ ਤੇਰੇ ਜਿੰਨੇ ਸੀਸੀਟੀਵੀ ਕੈਮਰੇ ਨੇ ਉਹਦੇ ਵਿੱਚ ਤੁਸੀਂ ਚੈੱਕ ਕਰ ਲਓ ਕਿ ਹਾਨੀ ਟਰੱਕ ਚੋਂ ਵਾਲੇ ਦੀ ਗੱਡੀ ਦੇ ਵਿੱਚ ਆਏ ਸੀ ਕਿ ਨਹੀਂ ਆਏ ਸੀ ਮੇਰੀ ਦੁਕਾਨ ਤੇ ਜਿਹੜੇ ਲੇਬਰ ਵਾਲੇ ਮੁੰਡੇ ਕੰਮ ਕਰ ਰਹੇ ਸੀ ਉਹਨਾਂ ਤੋਂ ਆ ਕੇ ਪੁੱਛ ਲਓ ਕਿ ਇਹਨਾਂ ਨੇ ਮੇਰੇ ਤੇ ਹੱਥ ਚੱਕਿਆ ਕਿ ਨਹੀਂ ਚੱਕਿਆ ਮੈਨੂੰ ਮੈਨੂੰ ਕੁੱਟਣ ਦਾ ਕਾਰਨ ਮੈਂ ਕਿਹਾ ਕੀ ਚੱਕਰ ਕੀ ਆ ਜੀ ਮੈਨੂੰ ਕੁੱਟਣ ਦਾ ਕਾਰਨ ਇਹ ਹੀ ਬੋਲੇ ਕਿ ਤੂੰ ਮੇਰੇ ਖਿਲਾਫ ਇਹ ਗੱਲ ਕਿਉਂ ਲਿਖ ਗਏ ਪਾਈ ਕਿ 1 ਸਾਲ ਹੋ ਗਿਆ ਘਲੀ ਨਹੀਂ ਬਣੀ ਦੋਸਤੋ ਇਹਦੇ ਵਿੱਚ ਝੂਠ ਕੀ ਆ ਵੀ ਮੈਂ ਤੇ ਇਹ ਗੱਲ ਕਹਿ ਤੀ ਕਿ 1 ਸਾਲ ਹੋ ਗਿਆ ਜੇ ਘਲੀ ਨਹੀਂ ਬਣੀ ਤਾਂ ਮੈਂ ਮੈਂ ਹੁਣ ਪੁਲਿਸ ਦੇ ਕੋਲ ਬੋਲ ਰਾਂ ਮੈਂ ਦੋਸਤੋ ਮੇਰਾ ਹੱਥ ਮਾਰ ਕੇ ਇਸ ਟੰਮ ਕੰਮ ਨਹੀਂ ਕਰ ਰਿਹਾ ਮੈਂ ਤਾਂ ਮੇਰਾ ਜੀ ਕਰ ਰਿਹਾ ਕਿ ਮੈਂ ਉਹਦੀ ਦੁਕਾਨ ਤੇ ਮੁਰੇ ਜਾ ਕੇ ਮਰ ਜਾਂ ਦੋਸਤੋ ਮੈਨੂੰ ਮਾਰਨ ਜਾਨੋ ਮਾਰਨ ਦੀਆਂ ਧਮਕੀਆਂ ਦੇ ਕੇ ਗਿਆ ਮੈਨੂੰ ਮੇਰੇ ਬੱਚਿਆਂ ਨੂੰ ਮਾਰਨ ਤੱਕ ਦੀਆਂ ਧਮਕੀਆਂ ਦੇ ਕੇ ਗਿਆ ਹੈ ਕਹਿੰਦਾ ਅਸੀਂ ਸਰਕਾਰ ਜਾਂ ਸੀ ਤੈਨੂੰ ਰਹਿਣ ਨਹੀਂ ਦਿੰਦੇ ਜਿਉਂਦਾ ਤੂੰ ਸਾਡੇ ਫਾਰਮ ਖਿਲਾਫ ਕਿਉਂ ਬੋਲਿਆ ਦੋਸਤੋ ਇਹਦੇ ਮੈਨੂੰ ਕਹਿੰਦਾ ਤੂੰ ਮੇਰੀਆਂ ਸ਼ਿਕਾਇਤਾਂ ਕਰ ਮੈਂ ਦੋਸਤੋ ਮੈਂ ਆਪਣੇ ਵਾਰਡ ਪਿੱਛੇ ਜੇ ਮੈਂ ਆਪਣੀ ਵਾਰਡ ਦੀ ਲੜਾਈ ਲੜਦਾ ਜਾਂ ਮੈਂ ਆਪਣੇ ਫਾਰਮ ਦੇ ਕੰਮਾਂ ਬਾਰੇ ਕੰਮਾਂ ਬਾਰੇ ਬੋਲਦਾ ਤਾਂ ਦੇਖੋ ਉਸ ਪਿੱਛੇ ਇੰਨੀ ਗੁੰਡਾਗਰਦੀ ਵਧ ਗਈ ਕਿ ਮੈਨੂੰ ਆ ਕੇ ਦੁਕਾਨ ਤੇ ਹੀ ਕੁੱਟਣ ਲਈ ਆ ਗਿਆ ਮੈਂ ਹੋ ਸਕਦਾ ਦੋਸਤੋ ਮੈਂ ਇਹ ਵੀ ਮਾਫੀ ਚਾਹੁੰਦਾ ਕਿ ਇਸ ਲਾਈਵ ਤੋਂ ਬਾਅਦ ਹੋ ਸਕਦਾ ਮੇਰੇ ਤੇ ਕੋਈ ਗਲਤ ਕੇਸ ਵੀ ਪਾ ਸਕਦਾ ਹੈ ਮੇਰੇ ਤੇ ਝੂਠਾ ਕੇਸ ਵੀ ਪਾ ਸਕਦਾ ਮੇਰੇ ਤੇ ਕੋਈ ਜਾਨੋਂ ਮਾਲਨ ਦਾ ਹਮਲਾ ਵੀ ਕਰਾ ਸਕਦਾ ਕਿਉਂਕਿ ਮੈਨੂੰ ਇਹ ਗੱਲ ਦੀ ਧਮਕੀ ਦੇ ਕੇ ਗਿਆ ਕਿ ਜੇ ਤੂੰ ਅੱਜ ਤੋਂ ਬਾਅਦ ਮੇਰੇ ਖਿਲਾਫ ਬੋਲਿਆ ਤਾਂ ਮੈਂ ਤੈਨੂੰ ਜਾਨੋਂ ਮਰਵਾ ਦੂੰਗਾ ਜੇ ਮੇਰਾ ਇੰਨਾ ਕਰੋੜਾ ਰੁਪਇਆ ਮੈਂ ਪਹਿਲਾਂ ਖਰਚਤਾ ਜੇ ਮੇਰਾ 5-6 ਲੱਖ ਰੁਪਇਆ ਹੋਰ ਵੀ ਲੱਗ ਜਾ ਤੈਨੂੰ ਮਰਵਾਉਣ ਲਈ ਤਾਂ ਮੈਂ ਉਸ ਗੱਲ ਤੋਂ ਮੁੱਕਰੂੰਗਾ ਨਹੀਂ ਮੈਂ ਨਹੀਂ ਬਿਲਕੁਲ ਪੈਸੇ ਦੀ ਪਰਵਾਹ ਕਰਦਾ ਤੂੰ ਤਾਂ ਬੰਦਾ ਹੀ ਕੁਛ ਨਹੀਂ ਹੈਗਾ ਮੇਰੇ ਸਾਹਮਣੇ ਮੈਂ ਦੋਸਤੋ ਮਾਭੀ ਚੋਨਾ ਤੁਹਾਡੇ ਸਾਰੇ ਲੋਕੀ ਮੈਂ ਲੋਕਾਂ ਲਈ ਲੜਦਾ ਮੈਂ ਦੋਸਤੋ ਮਾਭੀ ਜਨਾ ਮੈਂ ਕੋਈ ਚੋਰੀ ਨਹੀਂ ਕੀਤੀ ਮੈਂ ਕੋਈ ਡੱਕੀ ਨਹੀਂ ਮਾਰੀ ਮੈਂ ਜਵਾੜ ਦੀਆਂ ਗਲੀਆਂ ਵਿੱਚੇ ਜੇ ਮੈਂ ਵਾੜ ਦੀਆਂ ਗਲੀਆਂ ਵਿੱਚੇ ਇਦਾਂ ਲੜ ਵੀ ਪਿਆ ਦੋਸਤੋ ਮੈਨੂੰ ਕੋਈ ਮੈਨੂੰ ਡੰਡਿਆਂ ਨਾਲ ਕੁੱਟਲ ਮੈਨੂੰ ਉਹ ਦੁੱਖ ਨਹੀਂ ਹੈਗਾ ਪਰ ਮੇਰੀ ਦੁਕਾਨ ਤੇ ਆ ਕੇ ਤਿੰਨੋ ਮੇਰੀ ਬੇਇੱਜ਼ਤੀ ਕਰਕੇ ਗਏ ਨੇ ਮੈਨੂੰ ਮੇਰੇ ਬੱਚਿਆਂ ਨੂੰ ਮਾਰਨ ਤੱਕ ਦਾ ਦੋਸਤੋ ਮੈਂ ਮਾਫੀ ਚਾਹੁੰਦਾ ਕਿ ਮੈਂ ਜਾਂ ਦੋਸਤੋ ਮੈਨੂੰ ਅੱਜ ਦੁਨੀਆ ਛੱਡਣੀ ਪਊਗੀ ਨਹੀਂ ਪਊਗੀ ਇਸ ਤੋਂ ਬਾਅਦ ਪੰਕਜ ਪੱਪੂ ਆਪਣੀ ਪਤਨੀ ਸਮੇਤ ਮੀਡੀਆ ਦੇ ਸਾਹਮਣੇ ਵੀ ਆਏ ਸੁਣੋ ਉਹਨਾਂ ਦਾ ਕੀ ਕਹਿਣਾ ਹੈ ਸੱਤਾ ਦੇ ਨਸ਼ੇ ਦੇ ਵਿੱਚ ਇਸ ਟਾਈਮ ਉਹ ਬੰਦਾ ਬਿਲਕੁਲ ਚੂਰ ਹੋਇਆ ਪਿਆ ਜਿਹਦੇ ਕਰਕੇ ਬੁੰਦ ਲਿਆ ਪਿਆ ਪਿਛਲੇ ਦਿਨੇ ਨਵਜੋਤ ਸਿੰਘ ਸਿੱਧੂ ਕੈਬਨਿਟ ਮੰਤਰੀ ਪੰਜਾਬ ਨੇ ਉਹਨੂੰ ਸਸਪੈਂਡ ਕੀਤਾ ਜਿਹਦੇ ਕਰਕੇ ਉਹ ਬੁੰਦਲ ਚੁੱਕਿਆ ਪੂਰਾ ਤੇ ਉਹ ਸਾਰਾ ਗੁੱਸਾ ਜਿਹਨੇ ਮੇਰੇ ਦੇ ਤਾਰਨ ਦੀ ਕੋਸ਼ਿਸ਼ ਕੀਤੀ ਦੇਖੋ ਜੀ ਕਾਂਗਰਸ ਪਾਰਟੀ ਸੱਤਾ ਦੇ ਨਸ਼ੇ ਦੇ ਵਿੱਚ ਹੈ ਉਹ ਨਗਰ ਕੌਂਸਲ ਪ੍ਰਧਾਨ ਹੈ ਸਰਕਾਰ ਦਾ ਨਸ਼ਾ ਉਹਨੂੰ ਜੀ ਹੋਰ ਕਿਸ ਕੀ ਚੀਜ਼ ਜੋ ਅਸੀਂ ਆਪਣੇ ਵਾਰਡ ਲਈ ਅਸੀਂ ਸਾਡਾ ਆਵਾਜ਼ ਉਠਾਉਣਾ ਸਾਡੀ ਡਿਊਟੀ ਆ ਸਾਨੂੰ ਲੋਕਾਂ ਨੇ ਚੁਣ ਕੇ ਭੇਜਿਆ ਮੇਰੇ ਪਤਨੀ ਐਮਸੀ ਨੇ ਤੇ ਉਹਨਾਂ ਲਈ ਅਸੀਂ ਤਾਂ ਆਪਣੀ ਗਲੀ ਲਈ ਆਵਾਜ਼ ਉਠਾਈ ਸੀ ਅਸੀਂ ਤਾਂ ਕੋਈ ਗਲਤ ਉਹਦਾ ਬਾਇ ਨੇਮ ਕੁਝ ਇਸ ਤਰੀਕੇ ਕੁਝ ਵੀ ਨਹੀਂ ਗਲਤ ਕੀਤਾ ਤੁਸੀਂ ਫੇਸਬੁੱਕ ਤੇ ਲਾਈਵ ਹੋ ਕੇ ਕਿਹਾ ਵੀ ਜੇ ਮੈਂ ਮਰਦਾ ਜਾਂ ਮੈਂ ਸੁਸਾਈਸਾਈਡ ਕਰਦਾ ਤਾਂ ਉਹਦਾ ਜ਼ਿੰਮੇਵਾਰ ਆ ਜਿਹੜਾ ਬਿਲਕੁਲ ਜੀ ਮੈਨੂੰ ਧਮਕੀਆਂ ਦਿੱਤੀਆਂ ਨੇ ਬਾਕਾਇਦਾ ਮੇਰੇ ਬੱਚਿਆਂ ਦਾ ਨਾਮ ਲੈ ਕੇ ਉਹਨੇ ਸਕੂਲ ਦਾ ਨਾਮ ਵੀ ਗਿਣਾਇਆ ਕਿ ਤੇਰੇ ਬੱਚੇ ਜਿਹੜੇ ਸਕੂਲ ਚ ਪੜ੍ਹਦੇ ਨੇ ਮੈਂ ਸਭ ਜਾਣਦਾ ਮੈਂ ਉਹਨਾਂ ਨੂੰ ਮਰਵਾ ਦੂੰ ਜੇ ਤੂੰ ਨਾ ਸੁਧਰਿਆ ਤਾਂ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਮੈਂ ਜਾਂ ਮੇਰੇ ਪਰਿਵਾਰ ਨੂੰ ਜੇ ਕਦੇ ਕੋਈ ਵੀ ਨੁਕਸਾਨ ਹੁੰਦਾ ਤਾਂ ਉਹਦਾ ਜ਼ਿੰਮੇਵਾਰ ਰਜਨੀਸ਼ ਮਿੱਤਲ ਸੰਤੀ ਪ੍ਰਧਾਨ ਆ। ਬਾਕੀ ਜਿਹੜੀ ਰਹਿਂਦੀ ਗੱਲ ਇੱਕ ਹੋਰ ਮੇਰੇ ਵੱਲੋਂ ਬੇਨਤੀ ਹੈ ਕਿ ਜੇ ਉਹ ਮੁੱਕਰਦਾ ਵੀ ਮੈਂ ਇਹਦੇ ਥੱਪੜ ਨਹੀਂ ਮਾਰਿਆ ਤਾਂ ਮੈਂ ਪੂਰੇ ਪ੍ਰਸ਼ਾਸਨ ਕਾਨੂੰਨ ਨੂੰ ਛੱਡ ਕੇ ਇੱਕ ਬੇਨਤੀ ਕਰੂੰਗਾ ਕਿ ਜੇ ਉਹਦੇ 'ਚ ਹਿੰਮਤ ਆ ਮੈਂ ਆਪਣੇ ਦੋ ਬੱਚੇ ਲੈ ਕੇ ਉਸੇ ਨਾਣਾ ਦੇਵ ਮੰਦਿਰ ਦੇ ਵਿੱਚ ਚੜੂ ਤੇ ਉਹ ਆਪਣੇ ਦੋ ਬੱਚਿਆਂ ਨੂੰ ਲੈ ਕੇ ਨਾਣਾ ਦੇਵ ਮੰਦਿਰ ਚ ਆ ਕੇ ਮੁੱਕਰ ਹੀ ਜਾਵੇ ਝੂਠੇ ਮੁੱਕਰ ਜਾਵੇ ਮੇਰੇ ਤੁਸੀਂ ਸਾਰੇ ਰਲ ਕੇ 100 ਜੁੱਤੀ ਮਾਰਿਓ। ਜਦੋਂ ਇਸ ਸਬੰਧ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕੁੱਟਮਾਰ ਕਰਨ ਦੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ ਝੂਠ ਹੈ ਠੀਕ ਹੈ ਨਹੀਂ ਮੇਰਾ ਭਰਾ ਏ ਛੋਟਾ ਕੋਈ ਐਸੀ ਗੱਲ ਨਹੀਂ ਹੈਗੀ ਉਹੀ ਪੰਕਜ ਪੱਪੂ ਆ ਜਿਹੜਾ ਤੁਸੀਂ ਦੇਖਦੇ ਹੋ ਕਦੇ ਕਹਿੰਦਾ ਜੀ ਇਹ ਬਾਹੂ ਬਲੀ ਹੈ ਪ੍ਰਧਾਨ ਜੀ ਕਦੇ ਕੁਛ ਹੈ ਠੀਕ ਹੈ ਨਹੀਂ ਪਹਿਲਾਂ ਗੋਲੂ ਪ੍ਰਧਾਨ ਸੀਗੇ ਸਾਡੇ 2.5 ਸਾਲ ਪਹਿਲਾਂ ਉਹਨਾਂ ਨੇ ਪ੍ਰਧਾਨ ਕੀਤੀ ਉਸ ਟਾਈਮ ਵੀ ਇਹਨਾਂ ਨੇ ਇਸ ਤਰ੍ਹਾਂ ਦਾ ਕੋਈ ਡਰਾਮੇ ਕਰੇ ਨਹੀਂ ਬਾਕੀ ਮੈਂ ਤਾਂ ਦੇਖੋ ਇੱਕ ਜ਼ਿੰਮੇਵਾਰ ਨਾਗਰਿਕ ਵੀ ਆ ਇਸ ਤਰ੍ਹਾਂ ਦੇ ਇੱਕ ਵਿਰੋਧੀਆਂ ਦੇ ਟੂਲ ਬਣ ਕੇ ਉਹ ਕੰਮ ਕਰ ਰਹੇ ਨੇ ਮਤਲਬ ਮੈਨੂੰ ਤਾਂ ਬੜੀ ਕੁਛ ਚੰਦ ਵਿੱਚ ਮੇਰੇ ਹਿਸਾਬ ਨਾਲ ਪੱਤਰਕਾਰ ਵੀ ਨੇ ਜਿਹੜੇ ਕੀ ਉਹਨੂੰ ਕੋਈ ਸ਼ਹਿ ਦਿੰਦੇ ਨੇ ਜਾਂ ਸਾਡੇ ਵਿਰੋਧੀ ਨੇ ਜਿਹੜੇ ਇਸ ਤਰ੍ਹਾਂ ਦੇ ਕੰਮ ਕਰਾ ਰਹੇ ਨੇ ਇਹ ਮਾੜੀ ਗੱਲ ਹੈ ਕੱਲੇ ਕੋਰਟ ਆਫ ਕੰਡਕਟ ਲੱਗਿਆ ਅੱਜ ਉਹਨੇ ਇਸ ਤਰ੍ਹਾਂ ਦਾ ਕਰਤਾ ਪਤਾ ਨਹੀਂ ਕੀ ਸਿਆਸਤ ਕੀ ਖੇਡ ਰਹੇ ਨੇ ਕਿਸ ਤਰ੍ਹਾਂ ਦਾ ਮੰਤਰੀ ਜੀ ਨੂੰ ਬਦਨਾਮ ਕਾਂਗਰਸ ਪਾਰਟੀ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ ਇਸ ਮੌਕੇ ਤੇ ਪੁਲਿਸ ਦੇ ਜਾਂਚ ਅਧਿਕਾਰੀ ਨੇ ਕਿਹਾ ਕਿ ਸਾਡੇ ਕੋਲ ਸ਼ਿਕਾਇਤ ਆਈ ਹੈ ਪਰ ਜਾਂਚ ਕਰਨ ਤੋਂ ਬਾਅਦ ਹੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਪੰਕਜ ਪੱਪੂ ਨੇ ਜੀ ਇਹਨਾਂ ਨੇ ਕੰਪਲੇਂਟ ਕਰੀ ਹੈ ਵੀ ਸ਼ੈਂਟੀ ਪ੍ਰਧਾਨ ਜੀ ਨੇ ਤੇ ਇੱਕ ਹਨੀਆ ਕੋਈ ਟੱਕ ਯੂਨੀਅਨ ਦੇ ਪ੍ਰਧਾਨ ਨੇ ਤੇ ਕੋਈ ਸ਼ਿੰਦੀ ਉਹਨਾਂ ਨੇ ਇਹਨਾਂ ਨੂੰ ਕੁੱਟਮਾਰ ਕੀਤੀ ਹੈ 5:30 ਵਜੇ ਅੜਤਾਲ ਕਰਾਂਗੇ ਜੋ ਇਨਕੁਆਇਰੀ ਤੋਂ ਸਾਹਮਣੇ ਆਊਗਾ ਉਹ ਸੰਸਾਰ ਕਾਰਵਾਈ ਕਰਾਂਗੇ। ਇਸ ਮਾਮਲੇ 'ਚ ਕਿੰਨੀ ਕੁ ਸੱਚਾਈ ਹੈ ਇਹ ਤਾਂ ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਨਾਬਾ ਤੋਂ ਭਪਿੰਦਰ ਸਿੰਘ ਦੀ ਰਿਪੋਰਟ